ਸ਼ਾਹੀ ਸ਼ਹਿਰ ਪਟਿਆਲੇ ਦੇ ਵਿੱਚ ਇਹ ਬੜੀ ਸ਼ਾਹੀ ਚੀਜ਼ ਲਿਆਂਦੀ ਆ। ਤੁਸੀਂ ਕਹੋਗੇ ਇਹਦੇ ਫਾਇਦੇ ਕੀ ਨੇ ਤੇ ਕੰਮ ਕੀ ਕਰਦਾ ਏ, ਤਾਂ ਤੁਹਾਨੂੰ ਸਾਰੀਆਂ ਗੱਲਾਂ ਦੱਸਾਂਗੇ। ਰਵਿੰਦਰ ਸੈਣ ਜੀ ਮੇਰੇ ਨਾਲ ਨੇ, ਜਿਨ੍ਹਾਂ ਵੱਲੋਂ ਇਹ ਅਜੂਬਾ ਜਿਹਾ ਲਿਆਂਦਾ ਗਿਆ ਏ। ਨਾਰਥ ਇੰਡੀਆ ਦੇ ਵਿੱਚ ਇਹ ਕੇਵਲ ਇੱਕ ਹੀ ਆ, ਇਹਦੇ ਨਾਲ ਦਾ ਇੱਥੇ ਹੋਰ ਕੋਈ ਨਹੀਂ ਹੈਗਾ। ਰਵਿੰਦਰ ਜੀ, ਆ ਕੀ ਅਜੂਬਾ ਜਿਹਾ ਲਿਆ ਕੇ ਰੱਖਿਆ ਤੁਸੀਂ?
ਸਰ, ਇਹਨੂੰ ਕਹਿੰਦੇ ਇਨਫਰਾਰੈਡ ਸੋਨਾ।
ਜੀ।
ਜਿਵੇਂ ਸੂਰਜ ਦੀ ਲਾਈਟ 'ਚ ਕਈ ਚੀਜ਼ਾਂ ਹੁੰਦੀਆਂ, ਕੁਝ ਚੰਗੀਆਂ, ਕੁਝ ਮਾੜੀਆਂ।
ਜੀ।
ਯੂਵੀ ਰੇਡੀਏਸ਼ਨ ਸਕਿਨ ਕੈਂਸਰ ਕਰ ਸਕਦੀ ਹੈ, ਮਗਰ ਸੂਰਜ ਦੇ ਵਿੱਚ ਇੱਕ ਲਾਈਟ ਹੁੰਦੀ ਹੈ ਇਨਫਰਾਰੈਡ ਲਾਈਟ, ਜਿਹੜੇ ਕਿ ਆਪਣੀ ਅੰਦਰੋਂ ਦੀ ਕੋਰ ਨੂੰ ਗਰਮ ਕਰਦੀ ਹੈ, ਆਪਣੀ ਬਾਡੀ 'ਚ ਬਹੁਤ ਇੰਟਰਸਟਿੰਗ ਪ੍ਰੋਟੀਨਸ ਨੂੰ ਐਕਟੀਵੇਟ ਕਰਦੀ ਹੈ, ਐਨਰਜੀ ਐਕਟੀਵੇਟ ਕਰਦੀ ਹੈ।
ਜੀ। ਜੀ। ਜੀ।
ਤਾਂ ਇਹ ਸਪੈਸ਼ਲ ਸਿਰਫ ਉਸੀ ਲਾਈਟ ਦੇ ਨਾਲ ਇਨਫਰਾਰੈਡ ਸੋਨਾ ਹੈ।
ਜੀ। ਕੀ ਇਹ ਮਰੀਜ਼ਾਂ ਵਾਸਤੇ ਆ, ਕੀ ਇਹ ਬਜ਼ੁਰਗਾਂ ਵਾਸਤੇ ਆ, ਜਾਂ ਫਿਰ ਜਿਹੜੇ ਅੱਧਖੜ ਉਮਰ ਦੇ ਬੰਦੇ ਨੇ ਉਹਨਾਂ ਵਾਸਤੇ ਆ, ਜਾਂ ਫਿਰ ਨੌਜਵਾਨਾਂ ਵਾਸਤੇ ਆ, ਜਾਂ ਫਿਰ ਕੋਈ ਵੀ ਇਹਨੂੰ ਯੂਜ਼ ਕਰ ਸਕਦਾ ਹੈ?
ਦੇਖੋ, ਪਹਿਲੇ ਨੰਬਰ ਤੇ ਮੈਂ ਤੇ ਮੇਰੇ ਵਾਈਫ ਜਿਹੜੇ ਕਿ ਅਸੀਂ ਦੋਨੋਂ ਹੈਲਥ ਕੋਚ ਹੈ, ਅਸੀਂ ਆਪ ਵਰਤੇ ਹੈ, ਤਾਂ ਅਸੀਂ ਆਪਣੇ ਤੇ ਦੇਖਿਆ ਕਿ ਸਾਨੂੰ ਕੋਈ ਬਿਮਾਰੀ ਨਹੀਂ ਹੈ, ਕੋਈ ਦਵਾਈ ਨਹੀਂ ਖਾਂਦੇ, ਕੋਈ ਦਿੱਕਤ ਨਹੀਂ ਹੈ, ਮਗਰ ਜਿਵੇਂ ਕਹਾਂਗੇ ਰਿਮਾਰਕੇਬਲ ਰਿਜ਼ਲਟਸ।
ਜੀ। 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 ਜੀ।
ਫਿਰ ਅਸੀਂ ਇਹ 'ਤੇ ਉੱਪਰ ਰਿਸਰਚ ਕਰੀ, ਇਹ ਕੋਈ ਵੀ ਬੰਦਾ ਲੈ ਸਕਦਾ ਜਿਹਦੀ ਕਿਡਨੀ ਕੰਮ ਨਹੀਂ ਕਰ ਰਹੀ, ਕ੍ਰੈਟਿਨਿਨ ਵੱਧ ਰਿਹਾ, ਚਾਹੇ ਉਹ ਕੈਂਸਰ ਦੀ ਕੀਮੋ ਲੈ ਰਿਹਾ ਜਾਂ ਫਿਰ ਕੀਮੋ ਹੋ ਗਈ ਉਸ ਤੋਂ ਬਾਅਦ ਉਹਦੇ ਪ੍ਰਭਾਵ ਤੋਂ ਬਚਣਾ ਚਾਹੁੰਦਾ।
ਜੀ। ਜੀ।
ਜਦ ਤੁਸੀਂ ਇਹਦੇ ਵਿੱਚ ਬਹਿੰਦੇ ਹੋ, ਇਹਦੀ ਲਾਈਟ ਨਾ ਕੋਰ ਨੂੰ ਹੀਟ ਕਰਦੀ ਹੈ, ਤਾਂ ਤੁਹਾਡੀ ਧੜਕਣ ਨੂੰ ਨੈਚੁਰਲੀ, ਜਿਵੇਂ ਤੁਸੀਂ ਕਾਰਡੀਓ 'ਚ ਨਹੀਂ ਭੱਜ ਕੇ ਹਾਰਟ ਬੀਟ ਤੇਜ਼ ਕਰਦੇ, ਉਵੇਂ ਤੇਜ਼ ਕਰ।
ਜੀ। ਤਾਂ
ਤੇ ਜਿਹਨੂੰ ਆ ਪਿੱਛੇ ਮਹਾਮਾਰੀ ਜਿਹੜੀ ਬਿਮਾਰੀ ਲੱਗੀ ਸੀ ਲੋਕਾਂ ਨੂੰ, ਉਹ ਆ ਕੇ ਚਲੀ ਗਈ, ਉਹਦੇ ਵਿੱਚ ਸਟ੍ਰੇਨ ਰਹਿ ਗਏ, ਇਹ ਉਹਨਾਂ 'ਚ ਹੈਲਪ ਕਰਦਾ।
ਜੀ। ਜੀ।
ਅੱਜ ਕੱਲ੍ਹ ਸਭ ਤੋਂ ਬੜੀ ਪ੍ਰੋਬਲਮ ਹੈ ਹੈਵੀ ਮੈਟਲਸ ਦੀ ਟੌਕਸਿਸਿਟੀ।
ਜੀ।
ਬਾਡੀ 'ਚ ਹੈਵੀ ਮੈਟਲਸ ਵੱਧ ਗਏ ਤੇ ਉਹ ਬਾਡੀ ਜਾ ਕੇ ਡਿਫਰੈਂਟ ਚੀਜ਼ਾਂ 'ਚ ਕਲੌਟਿੰਗ ਕਰ ਦਿੰਦੇ ਆ ਜਾਂ ਪ੍ਰੋਬਲਮ ਕਰ ਦਿੰਦੇ ਆ।
ਜੀ। ਜੀ।
ਇਹ ਬਾਡੀ 'ਚੋਂ ਹੈਵੀ ਮੈਟਲਸ ਨੂੰ ਡੀਟੌਕਸ ਕਰਦਾ। ਤੁਸੀਂ ਬੀਪੀ ਚੈੱਕ ਕਰਕੇ ਬਹਿਣਾ, ਨਿਕਲਣ ਤੋਂ ਬਾਅਦ ਬੀਪੀ ਦੁਬਾਰਾ ਚੈੱਕ ਕਰਨਾ ਹੈ।
ਜੀ।
ਤੁਸੀਂ ਕਹੋਗੇ ਇਹ ਕਿਵੇਂ ਹੋ ਗਿਆ? ਤੁਸੀਂ ਸ਼ੂਗਰ ਚੈੱਕ ਕਰਕੇ ਬੈਠੋਗੇ, ਤੀਹ ਮਿੰਟ ਬਾਅਦ ਸ਼ੂਗਰ ਚੈੱਕ ਕਰੋਗੇ, ਤੁਸੀਂ ਕਹੋਗੇ ਇਹ ਕਿਵੇਂ ਹੋ ਗਿਆ? ਅੱਖਾਂ ਲਈ ਅੰਮ੍ਰਿਤ ਹੈ, ਹਾਰਟ ਲਈ ਅੰਮ੍ਰਿਤ ਹੈ, ਕਿਡਨੀ ਲਈ ਅੰਮ੍ਰਿਤ ਹੈ।
ਜੀ।
ਤਾਂ ਮੈਂ ਇਹਨੂੰ ਇਹ ਨਹੀਂ ਕਹੂੰਗਾ ਇਲਾਜ ਹੈ, ਫਿਰ ਨਾ ਆਪਾਂ ਗਲਤ ਸਫੀਰ ਚਲੇ ਜਾਵਾਂਗੇ। ਮੈਂ ਤਾਂ ਹਮੇਸ਼ਾ ਸਿਹਤ ਪਿੱਛੇ ਭੱਜਦਾ।
ਤਾਂ ਅੱਜ ਬੜੇ ਹੀ ਕਮਾਲ ਦੀ ਚੀਜ਼ ਤੁਹਾਡੇ ਵਾਸਤੇ ਲੈ ਕੇ ਆਏ ਆ। ਤੁਸੀਂ ਆ ਦੇਖ ਰਹੇ ਹੋਵੋਗੇ ਇੱਕ ਲੱਕੜ ਦਾ ਬਕਸਾ ਜਿਹਾ ਬਣਿਆ ਹੋਇਆ ਏ। ਇਹ ਮੈਂ ਕੈਮਰਾ ਪਰਸਨ ਨੂੰ ਕਹਾਂਗਾ ਕਿ ਅੰਦਰ ਜਾ ਕੇ ਦਿਖਾਵੇ। ਤਾਂ ਇਹ ਬੜੇ ਕਮਾਲ ਦੀ ਚੀਜ਼ ਹੈ ਤੇ ਸਭ ਤੋਂ ਵੱਡੀ ਗੱਲ ਇਹ ਆ ਕਿ ਨਾਰਥ ਇੰਡੀਆ ਦੇ ਵਿੱਚ ਇਹ ਕੇਵਲ ਇੱਕ ਹੀ ਆ, ਇਹਦੇ ਨਾਲ ਦਾ ਇੱਥੇ ਹੋਰ ਕੋਈ ਨਹੀਂ ਹੈਗਾ। ਤਾਂ ਤੁਹਾਨੂੰ ਜਾਣ ਕੇ ਇਹ ਵੀ ਖੁਸ਼ੀ ਹੋਊਗੀ ਕਿ ਇਹ ਪਟਿਆਲੇ ਦੇ ਵਿੱਚ ਆ, ਸ਼ਾਹੀ ਸ਼ਹਿਰ ਪਟਿਆਲੇ ਦੇ ਵਿੱਚ ਇਹ ਬੜੀ ਸ਼ਾਹੀ ਚੀਜ਼ ਲਿਆਂਦੀ ਆ, ਤਾਂ ਤੁਸੀਂ ਕਹੋਗੇ ਇਹਦੇ ਫਾਇਦੇ ਕੀ ਨੇ ਤੇ ਇਹ ਕੰਮ ਕੀ ਕਰਦਾ ਏ, ਤਾਂ ਤੁਹਾਨੂੰ ਸਾਰੀਆਂ ਗੱਲਾਂ ਦੱਸਾਂਗੇ। ਰਵਿੰਦਰ ਸੈਣ ਜੀ ਮੇਰੇ ਨਾਲ ਨੇ, ਜਿਨ੍ਹਾਂ ਵੱਲੋਂ ਇਹ ਅਜੂਬਾ ਜਿਹਾ ਲਿਆਂਦਾ ਗਿਆ ਏ। ਦੇਖਣ ਨੂੰ ਅਗਲੂ ਅਗਲਾ ਕਹੂਗਾ ਕਿ ਇਹ ਤਾਂ ਛੋਟਾ ਜਿਹਾ ਬਾਕਸ ਆ ਯਾਰ, ਇਹ ਕੀ ਕਰਦਾ ਹੋਣਾ, ਤਾਂ ਲੇਕਿਨ ਇਹਦੇ ਬੜੇ ਫਾਇਦੇ ਨੇ, ਬੜੇ ਕਮਾਲ ਦੀ ਚੀਜ਼ ਆ। ਰਵਿੰਦਰ ਸੈਣ ਨੇ ਜਿਹੜੇ ਉਹ ਮੇਰੇ ਨਾਲ ਨੇ, ਇਹਨਾਂ ਦੇ ਨਾਲ ਗੱਲਬਾਤ ਕਰਦੇ ਆ, ਤੁਹਾਨੂੰ ਦੱਸਦੇ ਆ ਕਿ ਇਹ ਹੈ ਕੀ ਅਸਲ ਦੇ ਵਿੱਚ। ਇਹ ਸੌਨਾ ਏ, ਇਹ ਕੀ ਕੁਝ ਕੰਮ ਕਰਦਾ ਹੈ ਤੁਹਾਨੂੰ ਦੱਸਦੇ ਹਾਂ। ਤੁਸੀਂ ਜਿੰਮਾਂ ਦੇ ਵਿੱਚ ਜਾਂ ਹੋਰ ਥਾਵਾਂ ਤੇ ਸੌਨਾ ਬਾਥ ਦਾ ਅਕਸਰ ਸੁਣਿਆ ਹੋਣਾ, ਤੁਸੀਂ ਉਸ ਦਾ ਯੂਸ ਵੀ ਕੀਤਾ ਹੋਣਾ, ਲੇਕਿਨ ਇਹ ਉਸ ਤੋਂ ਬਿਲਕੁਲ ਅਲੱਗ ਆ। ਇਹ ਤੁਹਾਨੂੰ ਹੋਰ ਕਿਤੇ ਨਹੀਂ ਮਿਲਣਾ, ਸਿਰਫ ਪਟਿਆਲੇ ਦੇ ਵਿੱਚ ਮਿਲਣਾ ਹੈ। ਤਾਂ ਰਵਿੰਦਰ ਜੀ, ਆ ਕੀ ਅਜੂਬਾ ਜਿਹਾ ਲਿਆ ਕੇ ਰੱਖਿਆ ਤੁਸੀਂ?
ਸਰ, ਇਹਨੂੰ ਕਹਿੰਦੇ ਇਨਫਰਾਰੈਡ ਸੋਨਾ।
ਜੀ।
ਜਿਵੇਂ ਸੂਰਜ ਦੀ ਲਾਈਟ 'ਚ ਕਈ ਚੀਜ਼ਾਂ ਹੁੰਦੀਆਂ, ਕੁਝ ਚੰਗੀਆਂ, ਕੁਝ ਮਾੜੀਆਂ।
ਜੀ।
ਯੂਵੀ ਰੇਡੀਏਸ਼ਨ ਸਕਿਨ ਕੈਂਸਰ ਕਰ ਸਕਦੀ ਹੈ, ਮਗਰ ਸੂਰਜ ਦੇ ਵਿੱਚ ਇੱਕ ਲਾਈਟ ਹੁੰਦੀ ਹੈ ਇਨਫਰਾਰੈਡ ਲਾਈਟ, ਜਿਹੜੇ ਕਿ ਆਪਣੀ ਅੰਦਰੋਂ ਦੀ ਕੋਰ ਨੂੰ ਗਰਮ ਕਰਦੀ ਹੈ, ਆਪਣੀ ਬਾਡੀ 'ਚ ਬਹੁਤ ਇੰਟਰਸਟਿੰਗ ਪ੍ਰੋਟੀਨਸ ਨੂੰ ਐਕਟੀਵੇਟ ਕਰਦੀ ਹੈ, ਐਨਰਜੀ ਐਕਟੀਵੇਟ ਕਰਦੀ ਹੈ।
ਜੀ।
ਤਾਂ ਇਹ ਸਪੈਸ਼ਲ ਸਿਰਫ ਉਸੇ ਲਾਈਟ ਦੇ ਨਾਲ ਇਨਫਰਾਰੈਡ ਸੋਨਾ।
ਜੀ।
ਇੱਕ ਹੁੰਦਾ ਨਾਰਮਲ ਸੋਨਾ, ਜਿਹਦੇ 'ਚ ਸਕਿਨ ਗਰਮ ਹੁੰਦੀ ਹੈ, ਤੁਹਾਨੂੰ ਪਸੀਨਾ ਆਉਂਦਾ, ਉਹ ਤੁਹਾਡੇ ਅੰਦਰੋਂ ਕੋਰ ਨਹੀਂ ਗਰਮ ਕਰਦੀ।
ਜੀ। ਜੀ।
ਇਹ ਅੰਦਰੋਂ ਕੋਰ ਨੂੰ ਗਰਮ ਕਰਦੀ ਹੈ, ਤਾਂ ਇਹਨੂੰ ਕਹਿੰਦੇ ਇਨਫਰਾਰੈਡ ਸੋਨਾ ਰੈੱਡ ਲਾਈਟ ਵਾਲਾ।
ਪਹਿਲੀ ਗੱਲ ਇਹ ਆ ਕਿ ਇਹ ਜਿਹੜਾ ਤੁਸੀਂ ਸਿਸਟਮ ਲਿਆ ਕੇ ਰੱਖਿਆ ਏ, ਇਹ ਪਹਿਲਾਂ ਤਾਂ ਮੈਂ ਕਿਤੇ ਅੱਜ ਤੱਕ ਦੇਖਿਆ ਨਹੀਂ। ਦੂਜੀ ਗੱਲ ਇਹ ਆ ਵੀ ਇਹਨੂੰ ਵਰਤਣਾ ਕਿਸ ਨੂੰ ਚਾਹੀਦਾ ਹੈ, ਕਿ ਇਹ ਮਰੀਜ਼ਾਂ ਵਾਸਤੇ ਆ, ਕੀ ਇਹ ਬਜ਼ੁਰਗਾਂ ਵਾਸਤੇ ਆ, ਜਾਂ ਫਿਰ ਜਿਹੜੇ ਅੱਧਖੜ ਉਮਰ ਦੇ ਬੰਦੇ ਨੇ ਉਹਨਾਂ ਵਾਸਤੇ ਆ, ਜਾਂ ਫਿਰ ਨੌਜਵਾਨਾਂ ਵਾਸਤੇ ਆ, ਜਾਂ ਫਿਰ ਕੋਈ ਵੀ ਇਹਨੂੰ ਯੂਜ਼ ਕਰ ਸਕਦਾ ਹੈ?
ਦੇਖੋ, ਪਹਿਲੇ ਨੰਬਰ ਤੇ ਮੈਂ ਤੇ ਮੇਰੇ ਵਾਈਫ ਜਿਹੜੇ ਕਿ ਅਸੀਂ ਦੋਨੋਂ ਹੈਲਥ ਕੋਚ ਹੈ, ਅਸੀਂ ਆਪ ਵਰਤੇ ਹੈ, ਤਾਂ ਅਸੀਂ ਆਪਣੇ ਤੇ ਦੇਖਿਆ ਕਿ ਸਾਨੂੰ ਕੋਈ ਬਿਮਾਰੀ ਨਹੀਂ ਹੈ, ਕੋਈ ਦਵਾਈ ਨਹੀਂ ਖਾਂਦੇ, ਕੋਈ ਦਿੱਕਤ ਨਹੀਂ ਹੈ, ਮਗਰ ਜਿਵੇਂ ਕਹਾਂਗੇ ਰਿਮਾਰਕੇਬਲ ਰਿਜ਼ਲਟਸ। ਫਿਰ ਅਸੀਂ ਇਹ 'ਤੇ ਉੱਪਰ ਰਿਸਰਚ ਕਰੀ, ਇਹ ਕੋਈ ਵੀ ਬੰਦਾ ਲੈ ਸਕਦਾ ਸਪੈਸ਼ਲੀ ਜਿਹਦੀ ਬਾਡੀ 'ਚ ਕੋਈ ਪ੍ਰੋਬਲਮ ਹੈ, ਉਹਦੇ ਲਈ ਤਾਂ ਅੰਮ੍ਰਿਤ ਹੈ, ਚਾਹੇ ਉਹ ਬੀਪੀ ਹੈ, ਚਾਹੇ ਉਹ ਫੈਟੀ ਲਿਵਰ ਹੈ, ਚਾਹੇ ਉਹ ਅਥਰਾਈਟਸ ਹੈ, ਚਾਹੇ ਗੋਡਿਆਂ ਦੀ ਗਰੀਸ ਮੁੱਕ ਗਈ, ਚਾਹੇ ਉਹ ਕ੍ਰੋਨਿਕ ਜਿਹੜੀ ਕਿਡਨੀ ਡਿਜ਼ੀਜ਼ ਹੈ, ਜਿਹਦੀ ਕਿਡਨੀ ਕੰਮ ਨਹੀਂ ਕਰ ਰਹੀ, ਕ੍ਰੈਟਿਨਿਨ ਵੱਧ ਰਿਹਾ, ਚਾਹੇ ਉਹ ਕੈਂਸਰ ਦੀ ਕੀਮੋ ਲੈ ਰਿਹਾ ਜਾਂ ਫਿਰ ਕੀਮੋ ਹੋ ਗਈ ਉਸ ਤੋਂ ਬਾਅਦ ਉਹਦੇ ਪ੍ਰਭਾਵ ਤੋਂ ਬਚਣਾ ਚਾਹੁੰਦਾ, ਤੇ ਜਿਹਨੂੰ ਆ ਪਿੱਛੇ ਮਹਾਮਾਰੀ ਜਿਹੜੀ ਬਿਮਾਰੀ ਲੱਗੀ ਸੀ ਲੋਕਾਂ ਨੂੰ, ਉਹ ਆ ਕੇ ਚਲੀ ਗਈ, ਉਹਦੇ ਵਿੱਚ ਸਟ੍ਰੇਨ ਰਹਿ ਗਏ, ਇਹ ਉਹਨਾਂ 'ਚ ਹੈਲਪ ਕਰਦਾ।
ਜੀ। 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 ਜੀ।
ਤੇ ਸਭ ਤੋਂ ਜ਼ਿਆਦਾ ਜਿਹੜਾ ਅੱਜ ਕੱਲ੍ਹ ਸਭ ਤੋਂ ਬੜੀ ਪ੍ਰੋਬਲਮ ਹੈ ਹੈਵੀ ਮੈਟਲਸ ਦੀ ਟੌਕਸਿਸਿਟੀ, ਬਾਡੀ 'ਚ ਹੈਵੀ ਮੈਟਲਸ ਵੱਧ ਗਏ ਤੇ ਉਹ ਬਾਡੀ ਜਾ ਕੇ ਡਿਫਰੈਂਟ ਚੀਜ਼ਾਂ 'ਚ ਕਲੌਟਿੰਗ ਕਰ ਦਿੰਦੇ ਆ ਜਾਂ ਪ੍ਰੋਬਲਮ ਕਰ ਦਿੰਦੇ।
ਜੀ।
ਇਹ ਬਾਡੀ 'ਚੋਂ ਹੈਵੀ ਮੈਟਲਸ ਨੂੰ ਡੀਟੌਕਸ ਕਰਦਾ ਅੰਦਰੋਂ ਨੈਚੁਰਲੀ ਇੱਕ ਸਹੀ ਪ੍ਰੋਸੈਸ ਨਾਲ। ਜਿਹੜਾ ਮੇਰਾ ਫੇਵਰੇਟ ਚੀਜ਼ ਹੈ ਇਹ, ਜਿਹੜਾ ਮੈਂ ਬਜ਼ੁਰਗਾਂ ਨੂੰ ਯੂਜ਼ ਕਰਨ ਲਈ ਕਹਿੰਦਾ, ਇਹ ਇਮੇਜਿਨ ਕਰੋ ਤੁਹਾਨੂੰ ਡਾਕਟਰ ਕਹਿੰਦਾ ਤੁਹਾਡਾ ਹਾਰਟ ਵੀਕ ਹੈ, ਤੁਹਾਨੂੰ ਕਾਰਡੀਓ ਕਰਨੀ ਚਾਹੀਦੀ ਹੈ। ਬਜ਼ੁਰਗ ਕਹਿੰਦਾ ਮੇਰੇ ਤੋਂ ਸੈਰ ਨਹੀਂ ਹੁੰਦੀ, ਮੈਂ ਕਾਰਡੀਓ ਕਿਵੇਂ ਕਰ ਲਾਂ? ਹੁਣ ਘਰ ਦੇ ਵੀ ਨਹੀਂ ਕਹਿ ਸਕਦੇ, ਘਰ ਦੇ ਸਾਈਕਲ ਲਿਆ ਕੇ ਦੇ ਦਿੰਦੇ ਆ, ਬਜ਼ੁਰਗ ਤੋਂ ਸਾਈਕਲ ਵੀ ਨਹੀਂ ਚਲਾਇਆ ਜਾਂਦਾ। ਤਾਂ ਇਮੇਜਿਨ ਕਰੋ ਬਿਨਾਂ ਕਾਰਡੀਓ ਕਰੇ ਹਾਰਟ ਨੂੰ ਤੀਹ ਮਿੰਟ ਕਾਰਡੀਓ ਕਰਾ ਦਿਓ, ਤਾਂ ਇਹਦੇ ਵਿੱਚ ਬੈਠ ਕੇ ਅਗਰ ਤੁਸੀਂ ਤੀਹ ਮਿੰਟ ਦੇਖੋ ਜੀ, ਇੰਟਰਸਟਿੰਗ ਹੈ, ਜਦ ਤੁਸੀਂ ਇਹਦੇ ਵਿੱਚ ਬਹਿੰਦੇ ਹੋ, ਇਹਦੀ ਲਾਈਟ ਨਾ ਕੋਰ ਨੂੰ ਹੀਟ ਕਰਦੀ ਹੈ, ਤਾਂ ਤੁਹਾਡੀ ਧੜਕਣ ਨੂੰ ਨੈਚੁਰਲੀ, ਜਿਵੇਂ ਤੁਸੀਂ ਕਾਰਡੀਓ 'ਚ ਨਹੀਂ ਭੱਜ ਕੇ ਹਾਰਟ ਬੀਟ ਤੇਜ਼ ਕਰਦੇ, ਉਵੇਂ ਤੇਜ਼ ਕਰਦੀ ਹੈ।
ਕਿੱਦਾਂ ਕਰ ਦਿੰਦਾ ਜੀ ਫਿਰ ਇਹ? ਜੀ। ਉਹ ਜਿਵੇਂ ਆਪਾਂ ਕਹਿੰਦੇ ਆ ਕਿਸੇ ਵੀ ਪੁਰਾਣੇ ਟਰੈਕਟਰ ਇੰਜ ਹੁੰਦੇ ਸੀ ਜਾਂ ਇੰਜਣ ਹੁੰਦੇ ਸੀ, ਉਹ ਗਰਮ ਹੁੰਦੇ ਨੇ ਹੌਲੀ ਹੌਲੀ, ਉੱਦਾਂ ਸਰੀਰ ਨੂੰ ਗਰਮ ਕਰਦਾ।
ਹਾਂਜੀ, ਇਹ ਬਾਹਰੋਂ ਨਹੀਂ ਗਰਮ ਕਰ ਰਿਹਾ, ਇਹ ਅੰਦਰੋਂ ਕੋਰ ਗਰਮ ਕਰ ਰਿਹਾ।
ਜੀ।
ਤਾਂ ਬੜੀ ਇੰਟਰਸਟਿੰਗ ਚੀਜ਼ ਹੈ, ਜਦ ਕੋਰ ਗਰਮ ਹੁੰਦੀ ਹੈ ਤੁਹਾਡੇ ਟੌਕਸਿਨਸ ਅੰਦਰੋਂ ਦੀ ਬਾਹਰ ਨਿਕਲਦੇ ਆ, ਨਾਟ ਸਿਰਫ ਸਕਿਨ ਚੋਂ ਬਾਹਰ ਨਿਕਲਦੇ ਆ, ਪੂਰੇ ਟੌਕਸਿਨਸ ਬਾਹਰ ਨਿਕਲਦੇ ਆ।
ਜੀ।
ਹੈਵੀ ਮੈਟਲ ਨਿਕਲ ਗਏ, ਇਹ ਤੁਹਾਡੀ ਜਿਹੜੀ ਆਰਟਰੀ ਹੈ ਨਾ ਉਹਨੂੰ ਡਾਇਲੇਟ ਕਰਦਾ, that means ਤੁਹਾਡੇ ਖੂਨ ਦੀ ਦੌਰਾ ਤੇਜ਼ ਹੁੰਦਾ, ਤਾਂ ਉਹਦੇ ਨਾਲ ਕੀ ਹੁੰਦਾ, ਆਕਸੀਜਨ ਸਾਰੇ ਸਰੀਰ 'ਚ ਜਾ ਸਕਦਾ। ਤਾਂ ਉਹ ਜਿੱਥੇ ਟੌਕਸਿਨਸ ਫਸੇ ਉੱਥੋਂ ਕੱਢ ਕੇ ਲਿਆਂਦਾ, ਪਸੀਨੇ ਰਾਹੀਂ ਕੱਢ ਦਿੰਦਾ।
ਜੀ।
ਤਾਂ ਮੈਂ ਜਿਵੇਂ ਸਾਡੇ ਸਾਇੰਸ 'ਚ ਇੰਟਰਸਟਿੰਗ ਜਿਹੀ ਗੱਲ ਹੈ, ਕਹਿੰਦੇ ਸਕਿਨ ਤੀਜੀ ਕਿਡਨੀ ਹੈ, ਤੀਜੀ, ਦੋ ਲੱਗੀਆਂ ਹੋਈਆਂ, ਤੀਜੀ ਸਕਿਨ ਹੈ, ਇਹ ਟੌਕਸਿਨਸ ਹੀ ਕੱਢਦੀ ਹੈ।
ਜੀ। ਜੀ। ਜੀ।
ਜਦੋਂ ਤੁਸੀਂ ਸੋਨਾ 'ਚ ਬਹਿੰਦੇ ਹੋ ਤਾਂ ਟੌਕਸਿਨਸ ਨਿਕਲਦੇ ਆ।
ਜੀ। ਤਾਂ ਇੱਕ ਗੱਲ ਇੱਥੇ ਹੋਰ ਵੀ ਹੈ ਕਿ ਇਹ ਜਿਹੜੀ ਚੀਜ਼ ਤੁਸੀਂ ਲਿਆਂਦੀ ਆ, ਇਹ ਜਿਵੇਂ ਅੱਜ ਕੱਲ੍ਹ ਬੜੇ ਚੱਲਦੇ ਨੇ ਭਾਫੋ ਭਾਫ ਕੰਮ ਹੋ ਜਾਂਦਾ ਏ, ਉਹਨਾਂ ਨਾਲੋਂ ਵੱਖਰਾ ਕੀ ਹੈ ਇਸ ਦੇ ਵਿੱਚ?
ਸਰ, ਇਹਦੇ 'ਚ ਪਹਿਲੀ ਚੀਜ਼ ਤਾਂ ਤੁਸੀਂ ਦੇਖਿਆ ਹੋਣਾ ਰੈੱਡ ਲਾਈਟ ਲੱਗੀ ਹੋਈ ਹੈ।
ਜੀ।
ਰੈੱਡ ਲਾਈਟ ਇੱਕ ਬਹੁਤ ਥੈਰੇਪਿਊਟਿਕ ਲਾਈਟ ਹੁੰਦੀ ਹੈ।
ਜੀ।
ਜਦ ਤੁਸੀਂ ਤੀਹ ਮਿੰਟ ਸਿਰਫ ਰੈੱਡ ਲਾਈਟ 'ਚ ਬਹਿੰਦੇ ਹੋ, ਤੁਹਾਡੀ ਬਾਡੀ 'ਚ ਬਹੁਤ ਇੰਟਰਸਟਿੰਗ ਡੀਟੌਕਸੀਫਿਕੇਸ਼ਨ ਐਨਰਜੀ ਇਫੈਕਟ ਆਉਂਦਾ।
ਜੀ। ਜੀ। ਜੀ।
ਜਿਹੜਾ ਭਾਫ ਵਾਲਾ ਸੋਨਾ ਉਹ ਵੀ ਹੀ ਗੱਲ ਹੈ, ਉਹਦੇ 'ਚ ਵੀ ਤਾਂ ਬਾਹਰੋਂ ਗਰਮੀ ਆ ਰਹੀ ਹੈ, ਅੰਦਰੋਂ ਗਰਮੀ ਨਹੀਂ ਆ ਰਹੀ।
ਜੀ। ਜੀ। ਜੀ।
ਆਪਾਂ ਨੇ ਅੰਦਰੋਂ ਗਰਮੀ ਲਿਆਉਣੀ ਹੈ, ਜਿਹੜੀ ਕਿ ਹਾਰਟ, ਕਿਡਨੀ, ਲੰਗਸ, ਆਪਣਾ ਲਿਵਰ, ਇਹ ਸਭ ਨੂੰ ਹੀਟ, ਇਹ ਨਾ ਇੱਕ ਬੜੀ ਸੋਹਣੀ ਜਿਹੀ ਟੈਕਨੀਕਲ ਗੱਲ ਹੈ, ਦੱਸ ਦਿੰਦਾ, ਹੀਟ ਸ਼ੌਕ ਪ੍ਰੋਟੀਨ ਹੁੰਦਾ ਆਪਣੀ ਬਾਡੀ 'ਚ, ਉਹ ਹੀਟ ਦੇ ਨਾਲ ਬਣਦਾ।
ਜੀ। ਜੀ।
ਉਹ ਜਦੋਂ ਹੀਟ ਨਾਲ ਸ਼ੌਕ ਲੱਗਦਾ ਤਾਂ ਆਪਾਂ ਨੇ ਹੀਟ ਠੀਕ ਕਰਨੀ ਹੈ ਅੰਦਰੋਂ ਦੀ।
ਜੀ। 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 ਜੀ।
ਜਿਵੇਂ ਹੁਣ ਇੱਕ ਬੰਦੇ ਨੇ, ਮੈਂ ਤੁਹਾਨੂੰ ਦੱਸ ਰਿਹਾ ਸੀ, ਇੱਕ ਬੰਦਾ ਭੱਜ ਨਹੀਂ ਸਕਦਾ, ਮਗਰ ਉਹ ਸੋਨਾ 'ਚ ਬਹਿ ਜੇ ਤਾਂ ਉਹਨੂੰ ਭੱਜਣ ਵਾਲਾ ਇਫੈਕਟ ਮਿਲ ਗਿਆ।
ਜੀ। ਜੀ।
ਇੱਕ ਬੰਦਾ ਜਿਹਦੇ let's say B P high ਰਹਿੰਦਾ, ਅਸੀਂ ਟੈਸਟ ਕਰਾਉਂਦੇ ਹਾਂ, ਤੁਸੀਂ ਬੀ ਪੀ ਚੈੱਕ ਕਰਕੇ ਬਹਿਣਾ, ਨਿਕਲਣ ਤੋਂ ਬਾਅਦ ਬੀ ਪੀ ਦੁਬਾਰਾ ਚੈੱਕ ਕਰਨਾ।
ਜੀ। ਜੀ।
ਤੁਸੀਂ ਕਹੋਗੇ ਇਹ ਕਿਵੇਂ ਹੋ ਗਿਆ? ਤੁਸੀਂ ਸ਼ੂਗਰ ਚੈੱਕ ਕਰਕੇ ਬੈਠੋਗੇ, ਤੀਹ ਮਿੰਟ ਬਾਅਦ ਸ਼ੂਗਰ ਚੈੱਕ ਕਰੋਗੇ, ਤੁਸੀਂ ਕਹੋਗੇ ਇਹ ਕਿਵੇਂ ਹੋ ਗਿਆ?
ਜੀ।
ਤਾਂ ਪਹਿਲੇ ਪਹਿਲੇ ਦੋ ਸਿਟਿੰਗਸ ਤੁਹਾਨੂੰ ਰਿਜ਼ਲਟ ਦਿਖਣ ਲੱਗ ਜਾਂਦਾ, ਫਿਰ ਅਸੀਂ ਕਹਿੰਦੇ ਪੈਕੇਜ ਕਿ ਵੀਹ ਕੁ ਦਿਨ ਲਓ, ਤੁਹਾਨੂੰ ਅਮੇਜ਼ਿੰਗ ਰਿਜ਼ਲਟਸ ਮਿਲਦੇ ਆ।
ਤੇ ਲੋਕ ਤਾਂ ਸੋਚਦੇ ਹੋਣੇ ਵੀ ਇਹ ਤਾਂ ਬਈ ਇਹਦੀ ਜਿਹੜੀ ਸਰਵਿਸ ਲੈਣੀ ਉਹ ਬਾਹਲੀ ਮਹਿੰਗੀ ਹੋਊਗੀ, ਫਿਰ ਲੋਕ ਕਿੱਦਾਂ ਅਫੋਰਡ ਕਰਨਗੇ?
ਨਹੀਂ ਜੀ ਨਹੀਂ, ਦੇਖੋ ਅਗਰ ਤੁਸੀਂ ਚਲੇ ਜਾਓਗੇ ਸਾਊਥ ਇੰਡੀਆ 'ਚ ਬਹੁਤ ਮਹਿੰਗਾ ਹੈ, ਪੰਦਰਾਂ ਸੌ ਰੁਪਏ ਘੰਟਾ ਹੈ, ਤਾਂ ਅਸੀਂ ਪੰਜਾਬ ਦੇ ਹਿਸਾਬ ਨਾਲ ਬਹੁਤ ਨੋਮੀਨਲ ਪ੍ਰਾਈਸ ਰੱਖੀ ਹੋਈ ਹੈ, ਹੈ ਨਾ।
ਜੀ। ਜੀ। ਜੀ।
ਬੰਦਾ ਪੰਜ ਸੌ ਰੁਪਏ ਸਿਟਿੰਗ ਲੈ ਸਕਦਾ।
ਜੀ।
ਪਹਿਲੀ ਦੋ ਸਿਟਿੰਗ 'ਤੇ ਰੇਟ ਅਸੀਂ ਇਹੋ ਜਿਹਾ ਰੱਖਿਆ ਹੋਇਆ, ਵਰਨਾ ਸਿਟਿੰਗ ਬਹੁਤ ਮਹਿੰਗੀ ਹੈ, ਬਟ ਅਸੀਂ ਪੈਕੇਜ ਦੇ ਦਿੰਦੇ ਹਾਂ ਤਾਂ ਕਿ ਬੰਦੇ ਦੀ ਜੇਬ 'ਤੇ ਵੀ ਠੀਕ ਰਹੇ ਔਰ ਰਿਜ਼ਲਟ ਮਿਲ ਜੇ ਅਤੇ ਕੰਮ ਹੋ ਜਾਏ।
ਜੀ। ਤੇ ਪੈਕੇਜ ਫਿਰ ਕਿੰਨਾ ਕੁ ਇੰਟਰਸਟਿੰਗ ਆ ਤੁਹਾਡਾ?
ਸਰ, ਵੀਹ ਸਿਟਿੰਗਸ ਮਿਲ ਜਾਣੀ, ਇੱਕ ਮਹੀਨੇ ਦੀ ਵੀਹ ਸਿਟਿੰਗਸ ਨੇ, ਉਹ ਪੰਜ ਸੌ ਰੁਪਏ ਪਰ ਸਿਟਿੰਗ ਹੈ, ਮਗਰੋਂ ਇਕੱਠਾ ਪੈਕੇਜ ਲੈਣਾ ਪੈਂਦਾ ਤਾਂ।
ਜੀ। ਜੀ। ਜੀ।
ਹਾਂਜੀ
ਤਾਂ ਇਹ ਜਿਹੜੀ ਤੁਸੀਂ ਦੱਸਿਆ ਹੈ ਕਿ ਇਹ ਬਹੁਤ ਮਦਦ ਕਰਦਾ ਸਰੀਰ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਅਤੇ ਸਮੱਸਿਆਵਾਂ ਦਾ ਹੱਲ ਕਰਦਾ, ਤਾਂ ਇਹ ਹੈ ਕਿ ਇਹ ਇਲਾਜ ਹੈ ਜਾਂ ਫਿਰ ਇਲਾਜ ਦੇ ਵਿੱਚ ਜਿਹੜੀ ਚੀਜ਼ ਮਦਦਗਾਰ ਹੁੰਦੀ ਹੈ, ਜਿਵੇਂ ਕਸਰਤ ਕਰਨਾ ਮਦਦਗਾਰ ਹੈ, ਚੰਗਾ ਫੂਡ ਖਾਣਾ ਮਦਦਗਾਰ ਹੈ, ਦਵਾਈਆਂ ਤਾਂ ਚਲੋ ਇਲਾਜ ਹੀ ਨੇ, ਜਾਂ ਫਿਰ ਹੋਰ ਜਿਹੜੀਆਂ ਆਪਾਂ ਇਮਿਊਨਿਟੀ ਵਧਾਉਣ ਵਾਸਤੇ ਚੀਜ਼ਾਂ ਯੂਜ਼ ਕਰਦੇ ਹਾਂ ਉਹ ਮਦਦਗਾਰ ਹੁੰਦੀਆਂ ਨੇ, ਸਵੇਰੇ ਸਵੇਰੇ ਧੁੱਪ 'ਚ ਬੈਠਣਾ ਬਿਮਾਰੀਆਂ 'ਚ ਬੜਾ ਮਦਦਗਾਰ ਹੁੰਦਾ ਹੈ, ਜਾਂ ਫਿਰ ਉਸ ਤਰ੍ਹਾਂ ਦੀ ਚੀਜ਼ ਹੈ ਇਹ?
ਇਹ ਮਦਦਗਾਰ ਪਲੱਸ ਮਾੜਾ ਜਿਹਾ ਇਲਾਜ ਇਹ ਲਾ ਲਓ। ਜਿਵੇਂ ਤੜਕੇ ਧੁੱਪ 'ਚ ਵੀ ਤਾਂ ਉਹੀ ਹੁੰਦੀ ਹੈ, ਇਨਫਰਾਰੈਡ ਰੇਡੀਏਸ਼ਨ ਹੈ ਉਹਦੇ 'ਚ, ਮਗਰ ਲੋਕੀ ਉੱਠਦੇ ਨਹੀਂ, ਲੈਂਦੇ ਨਹੀਂ।
ਜੀ।
ਅੱਖਾਂ ਲਈ ਅੰਮ੍ਰਿਤ ਹੈ, ਹਾਰਟ ਲਈ ਅੰਮ੍ਰਿਤ ਹੈ, ਕਿਡਨੀ ਲਈ ਅੰਮ੍ਰਿਤ ਹੈ। ਤਾਂ ਮੈਂ ਇਹਨੂੰ ਇਹ ਨਹੀਂ ਕਹੂੰਗਾ ਇਲਾਜ ਹੈ, ਫਿਰ ਨਾ ਆਪਾਂ ਗਲਤ ਸਫੀਰ ਚਲੇ ਜਾਵਾਂਗੇ। ਮੈਂ ਤਾਂ ਹਮੇਸ਼ਾ ਸਿਹਤ ਪਿੱਛੇ ਭੱਜਦਾ। ਤੁਸੀਂ ਇਹ ਯਾਦ ਰੱਖਣਾ, ਲੈਟਸ ਸੇ ਨਿਗਾਹ ਖਰਾਬ ਹੈ ਬੰਦੇ ਦੀ, ਤੁਸੀਂ ਤਾਂ ਵਿਟਾਮਿਨ ਏ ਠੀਕ ਕਰ ਦਿਓ, ਨਿਗਾਹ ਠੀਕ ਹੋ ਜਾਂਦੀ ਹੈ। ਵਿਟਾਮਿਨ ਏ ਇਲਾਜ ਨਹੀਂ ਹੈ, ਉਹ ਮਦਦ ਹੈ। ਤਾਂ ਮੈਂ ਨਿਗਾਹ ਨਹੀਂ ਠੀਕ ਕਰੂੰਗਾ, ਮੈਂ ਤੁਹਾਡਾ ਵਿਟਾਮਿਨ ਏ ਪੂਰਾ ਕਰੂੰਗਾ। ਐਵੇਂ ਹੀ ਇਹ ਇਲਾਜ ਦਾ ਵੀ ਡੈਡੀ ਹੈ, ਮਗਰ ਮਦਦਗਾਰ ਹੈ। ਮੈਂ ਤਾਂ ਇਹੀ ਕਹੂੰਗਾ, ਮਦਦਗਾਰ ਦੇ ਨਾਲ ਵੀ ਇਲਾਜ ਹੋ ਰਿਹਾ। ਜੇ ਬੰਦੇ ਦੀ ਕੈਂਸਰ ਹੋਇਆ ਹੋਇਆ, ਉਹਨੇ ਕੀਮੋ ਵੀ ਕਰਾ ਲਈ, ਕੀਮੋ ਨੇ ਚੰਗੇ ਸੈੱਲ ਵੀ ਮਾਰਤੇ ਤੇ ਸਾਰਾ ਇਮਿਊਨ ਸਿਸਟਮ ਮਾਰਤਾ, ਇਹ ਤੁਹਾਡਾ ਇਮਿਊਨ ਸਿਸਟਮ ਦੁਬਾਰਾ ਚਲਾ ਦੂਗਾ, ਇਹ ਚੰਗੇ ਸੈੱਲ ਦੁਬਾਰਾ ਬਣ ਜਾਣਗੇ। ਜਿਹੜੀ ਸਭ ਤੋਂ ਇੰਟਰਸਟਿੰਗ ਚੀਜ਼ ਜਿਹੜੀ ਲੋਕਾਂ ਨੂੰ ਨਹੀਂ ਪਤਾ, ਆਪਣੀ ਬਾਡੀ ਦੇ ਵਿੱਚ ਸੈੱਲ ਦੇ ਵਿੱਚ ਇੱਕ ਚੀਜ਼ ਹੁੰਦੀ ਹੈ, ਆਪਾਂ ਕੈਮਿਸਟਰੀ 'ਚ ਪੜ੍ਹਦੇ ਸੀ, ਬਾਇਓਲੋਜੀ 'ਚ, ਮਾਈਟੋਕੌਂਡਰੀਆ। ਉਹਨੂੰ energy factory of the body ਕਹਿੰਦੇ ਆ। ਬਾਡੀ ਦੀ ਐਨਰਜੀ ਉੱਥੋਂ ਆਉਂਦੀ ਹੈ। ਅੱਜ ਕੱਲ੍ਹ ਸਭ ਤੋਂ ਵੱਡੀ ਪ੍ਰੋਬਲਮ ਪਤਾ ਕੀ ਹੈ? ਸਾਰਾ ਦਿਨ ਥੱਕੇ ਹੋਏ ਆ ਲੋਕ, ਸਾਰਾ ਦਿਨ ਥੱਕੇ ਹੋਏ ਆ। ਉਹਨੂੰ ਕ੍ਰੋਨਿਕ ਫਟੀਗ ਸਿੰਡਰਮ ਕਹਿੰਦੇ ਆ। ਮੈਂ ਨਾ ਦੋ ਸੈਟਿੰਗਸ 'ਚ ਤੁਸੀਂ ਕਹੋਗੇ, ਯਾਰ ਐਂ ਲੱਗਦਾ ਜਿਵੇਂ ਨਾ ਬਹੁਤ ਐਨਰਜੀ ਆ ਗਈ, ਕਿਉਂਕਿ ਤੁਹਾਡੇ ਮਾਈਟੋਕੌਂਡਰੀਆ ਰਿਪੇਅਰ ਕਰਦਾ, ਸੈੱਲ ਖੁੱਲ੍ਹਦਾ, ਫੂਡ ਸੈੱਲ 'ਚ ਜਾਂਦਾ, ਤੁਹਾਡੇ 'ਚ ਐਨਰਜੀ ਆ ਜਾਂਦੀ ਹੈ।
ਤਾਂ ਇੱਕ ਚੀਜ਼ ਇੱਥੇ ਹੋਰ ਹੈ ਕਿ ਜਿਵੇਂ ਲੋਕ ਨੇ ਜਿਹੜੇ ਉਹ ਇਹਨਾਂ ਚੀਜ਼ਾਂ ਦੇ ਆਦੀ ਨਹੀਂ ਹੈਗੇ, ਇਹ ਕਿੰਨੀ ਕੁ ਜ਼ਰੂਰੀ ਇੱਕ ਇਨਸਾਨ ਵਾਸਤੇ ਹੋ ਜਾਂਦੀਆਂ ਨੇ ਅੱਜ ਦੇ ਸਮੇਂ 'ਚ, ਕਿਉਂਕਿ ਆਧੁਨਿਕਰਨ ਹੋ ਰਿਹਾ ਹੈ?
ਹਾਂ, ਇਹੀ ਕਹਿਣ ਲੱਗਿਆ ਸੀ, ਅੱਜ ਦੇ ਟਾਈਮ 'ਚ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ। ਕੋਈ ਸਾਈਕਲ ਨਹੀਂ ਚਲਾਉਂਦਾ, ਕੋਈ ਐਕਸਰਸਾਈਜ਼ ਨਹੀਂ ਕਰਦਾ। ਜਿੰਮ ਦੇ ਵਿੱਚ ਵੀ ਤੁਸੀਂ ਇੱਕੋ ਹਵਾ 'ਚ ਐਕਸਰਸਾਈਜ਼ ਕਰੀ ਜਾਂਦੇ ਹੋ, ਤੁਹਾਡੇ ਅੰਦਰੋਂ ਉਹ ਗੱਲ ਬਣਦੀ ਨਹੀਂ।
ਜਿੰਮ ਦਾ ਤਾਂ ਹਿਸਾਬ ਹੈ ਕਿ ਜਿੰਮ ਜਾਣਾ, ਪਹਿਲਾਂ ਤਾਂ ਗੱਡੀ 'ਚ ਜਾਂ ਮੋਟਰਸਾਈਕਲ 'ਤੇ ਜਾਣਾ, ਸਕੂਟੀ 'ਤੇ ਜਾਣਾ, ਫਿਰ ਪੌੜੀਆਂ ਨਹੀਂ ਚੜ੍ਹਦੀਆਂ ਯਾਰ, ਲਿਫਟ 'ਚ ਚੱਲਦੇ ਹਾਂ, ਫਿਰ ਜਿੰਮ 'ਚ ਉਹ 'ਚ ਲੱਗਣਾ ਜਿਹ 'ਚ ਏ ਸੀ ਲੱਗਿਆ ਹੋਵੇ, ਦੂਜੀ ਜਿੰਮ 'ਚ ਕੋਈ ਲੱਗਦਾ ਨਹੀਂ।
ਇਹ ਬਹੁਤ ਬਹੁਤ ਇੰਪੋਰਟੈਂਟ ਪੁਆਇੰਟ ਹੈ ਜੀ। ਜੇ ਤੁਸੀਂ ਐਕਸਰਸਾਈਜ਼ ਨਹੀਂ ਕਰੀ, ਤੁਹਾਡੀ ਕੋਰ ਗਰਮ ਨਹੀਂ ਹੋਈ, ਤੇ ਉੱਥੇ ਉਹਨਾਂ ਨੇ ਏਸੀ ਤਾਂ ਲਾਤੇ, ਉਹ ਏਸੀ ਕਿਉਂ ਲਾਏ ਹੈ? ਕਿ ਹਵਾ ਦੀ ਕੁਆਲਿਟੀ ਵਧਾਉਣ ਲਈ, ਮਗਰ ਐਕਚੁਅਲ 'ਚ ਤੁਹਾਡਾ ਟੈਂਪਰੇਚਰ ਨਹੀਂ ਵਧਣ ਦੇ ਰਹੇ। ਤਾਂ ਜਿਹੜਾ ਬੰਦਾ ਬਹੁਤ ਹਾਰਡ ਕੋਰ ਐਕਸਰਸਾਈਜ਼ ਕਰਦਾ ਨਾ ਤੀਹ ਮਿੰਟ ਦੀ ਲਗਾਤਾਰ, ਉਹ ਤਾਂ ਮੈਂ ਮੰਨਣਾ ਠੀਕ ਹੈ, ਵਰਨਾ ਪੰਜ ਮਿੰਟ ਇੱਕ ਸੈੱਟ ਲਾਇਆ, ਦਸ ਮਿੰਟ ਗੱਲਾਂ ਮਾਰੀਆਂ, ਪੰਜ ਮਿੰਟ ਦੂਜਾ ਸੈੱਟ ਲਾਇਆ, ਜਾਨੂੰ ਅੱਧਾ ਘੰਟਾ ਹੋ ਗਿਆ, ਚਲੋ ਘਰ ਚੱਲੀਏ, ਉਹ ਜਿੰਮ ਵਾਲਾ ਕੰਮ ਨਹੀਂ ਹੈ। ਤਾਂ ਮੈਂ ਇਹ ਤਾਂ ਪ੍ਰੈਫਰ ਕਰਦਾ, ਇਹ ਤੁਹਾਡੇ ਇੰਟਰਨਲ ਔਰਗਨਸ ਨੂੰ ਪੂਰਿਆਂ ਨੂੰ ਰਿਫਰੈਸ਼ ਕਰਦਾ, ਡੀਟੌਕਸ ਕਰਦਾ ਤੇ ਤੁਹਾਨੂੰ ਬਹੁਤ ਸੋਹਣੇ ਰਿਜ਼ਲਟਸ ਮਿਲਦੇ ਨੇ ਵਿਦਇਨ ਦੋ ਜਾਂ ਤਿੰਨ ਸਿਟਿੰਗਸ 'ਚ।
ਤਾਂ ਇੱਕ ਗੱਲ ਹੋਰ ਹੈ, ਜਿਵੇਂ ਸਰਦੀਆਂ ਵਿੱਚ ਤਾਂ ਕਹਿ ਲਓ ਕਿ ਇਸ ਦਾ ਜੂਸ ਕਾਫੀ ਹੋ ਸਕਦਾ, ਜੇ ਮੰਨ ਲਓ ਗਰਮੀ ਦਾ ਮੌਸਮ ਆ, ਬਾਹਰ ਪਹਿਲਾਂ ਹੀ ਚਾਲੀ ਡਿਗਰੀ, ਪੰਤਾਲੀ ਡਿਗਰੀ ਜਾਂ ਪੈਂਤੀ ਡਿਗਰੀ ਜਦੋਂ ਦਿਨ ਸੁਖਾਵੇਂ ਹੁੰਦੇ ਨੇ, ਇਸ ਤਰ੍ਹਾਂ ਦਾ ਟੈਂਪਰੇਚਰ ਆ, ਕਿ ਉਹ ਟਾਈਮ ਦੇ ਵਿੱਚ ਵੀ ਇਸ ਦੀ ਵਰਤੋਂ ਹੋ ਸਕਦੀ ਆ?
ਉਹ ਟਾਈਮ 'ਚ ਜ਼ਿਆਦਾ ਫਾਇਦਾ ਲੈ ਸਕਦੇ ਹੋ ਤੁਸੀਂ, ਕਿਉਂਕਿ ਗਰਮੀ ਦੇ ਵਿੱਚ ਤੁਹਾਡੀ ਬਾਡੀ ਆਲਰੇਡੀ ਥੋੜ੍ਹੀ ਗਰਮ ਹੈ, ਆਪਾਂ ਨੇ ਤਾਂ ਅੰਦਰੋਂ ਹੀਟ ਬਾਹਰ ਕੱਢਣੀ ਹੈ। ਸਰਦੀਆਂ 'ਚ ਸਮਾਂ ਟਾਈਮ ਲੱਗਦਾ ਗਰਮੀਆਂ 'ਚ ਇਹ ਜਲਦੀ ਰਿਜ਼ਲਟਸ ਦਿੰਦਾ ਤੇ ਜਿਹੜਾ ਪਸੀਨਾ ਨਾ, ਉਹ ਉੱਪਰਲੀ ਉੱਪਰਲੀ ਬਾਡੀ ਦਾ, ਇਹ ਆਪਾਂ ਅੰਦਰੋਂ ਗਰਮ ਕਰ ਰਹੇ ਹਾਂ, ਤਾਂ ਇਹਦਾ ਬੈਨੀਫਿਟ ਇੰਟਰਨਲੀ ਹੈ।
ਜੀ, ਜੀ। ਜੀ,
ਇਹਦਾ ਬਾਡੀ 'ਤੇ, ਜਿਵੇਂ ਮੈਂ ਕਹਿੰਦਾ, ਹਾਰਟ ਦੇ ਉੱਪਰ, ਕਿਡਨੀਜ਼ ਦੇ ਉੱਪਰ, ਲਿਵਰ ਦੇ ਉੱਪਰ, ਲੰਗਸ ਦੇ ਉੱਪਰ ਬੈਨੀਫਿਟ ਹੈ।
ਹਾਂਜੀ।
ਤਾਂ ਵੈਸੇ ਜਿਵੇਂ ਤੁਸੀਂ ਬਿਮਾਰੀਆਂ ਦਾ ਜ਼ਿਕਰ ਕੀਤਾ ਹੈ, ਜਿਵੇਂ ਹਾਰਟ ਦਾ ਮਰੀਜ਼ ਆ ਕੋਈ, ਦਿਲ ਦੀ ਜਿਹਨੂੰ ਕੋਈ ਸਮੱਸਿਆ ਹੈ, ਉਹ ਬੰਦਾ ਤਾਂ ਪਹਿਲਾਂ ਹੀ ਡਰਦਾ ਵੀ ਯਾਰ ਐ ਨਾ ਹੋ ਜਾਵੇ, ਉਹ ਨਾ ਹੋ ਜਾਵੇ। ਤਾਂ ਲੋਕਾਂ ਦੇ ਮਨ 'ਚ ਕੋਈ ਨਵੀਂ ਚੀਜ਼ ਆਉਂਦੀ ਹੈ ਤਾਂ ਵਹਿਮ ਵੀ ਹੁੰਦੇ ਨੇ ਵੀ ਕੋਈ ਸਾਈਡ ਇਫੈਕਟ ਨਾ ਹੋਵੇ, ਵੀ ਮੇਰੀ ਆਹ ਚੀਜ਼ ਤਾਂ ਠੀਕ ਹੋ ਜਾਵੇ, ਫਿਰ ਮੈਨੂੰ ਬਾਅਦ 'ਚ ਕੋਈ ਹੋਰ ਪ੍ਰੋਬਲਮ ਨਾ ਹੋ ਜਾਵੇ। ਡਰ ਹੁੰਦਾ ਲੋਕਾਂ ਦੇ ਮਨ 'ਚ, ਬੜੇ ਸਵਾਲ ਹੁੰਦੇ ਨੇ।
ਰਿਸਰਚ ਹੈ ਜੀ, ਟੈਸਟਡ ਹੈ, ਆਪਾਂ ਚੀਜ਼ ਬਿਨਾਂ ਠੋਕ ਵਜਾਏ ਲੈਂਦੇ ਹੀ ਨਹੀਂ।
ਜੀ।
ਤਾਂ ਮੈਂ ਤਾਂ ਹੈਲਥ ਦੇ ਵਿੱਚ ਹੈ, ਮੇਰਾ ਪ੍ਰਾਇਮਰੀ ਗੋਲ ਹੈਲਥ ਠੀਕ ਕਰਨਾ ਹੈ, ਬਿਮਾਰੀਆਂ ਨਹੀਂ। ਤਾਂ ਅਸੀਂ ਇਹ ਚੀਜ਼ ਦੇਖੀ, ਲੋਕਾਂ 'ਤੇ ਪਰਫੋਰਮ ਕਰਕੇ ਦੇਖੀ।
ਜੀ।
ਪਹਿਲਾਂ ਜਿਹੜਾ ਬੰਦਾ ਬੜਾ ਖਰਾਬ ਕੇਸ ਹੈ ਨਾ, ਅਸੀਂ ਉਹਨੂੰ ਕਹਾਂਗੇ ਦਸ ਮਿੰਟ ਬੈਠੇ ਪਹਿਲੇ ਦਿਨ, ਅਗਲੇ ਦਿਨ ਪੰਦਰਾਂ ਮਿੰਟ ਬੈਠੇ, ਹੌਲੀ ਹੌਲੀ ਵਧਾਵੇ।
ਜੀ।
ਜਿਹੜਾ ਬੰਦਾ ਨਾਰਮਲ ਹੈ, ਜ਼ਿਆਦਾ ਪ੍ਰੋਬਲਮ ਨਹੀਂ ਹੈ, ਸਿੱਧਾ ਅੱਧਾ ਘੰਟਾ ਬਿਠਾ ਸਕਦੇ ਹਾਂ, ਕਿਉਂਕਿ ਇਹਦੀ ਤਿੰਨ ਸਟੇਜਿਸ ਹੈ। ਪਹਿਲੀ ਸਟੇਜ 'ਚ ਬਾਡੀ 'ਚ ਕੁਛ ਔਨ ਹੁੰਦਾ ਪੰਦਰਾਂ ਮਿੰਟ ਵਾਲੀ 'ਚ, ਦੂਜੀ ਸਟੇਜ 'ਚ ਕੁਛ ਔਨ ਹੁੰਦਾ, ਤੀਜੀ ਸਟੇਜ ਜਿਹੜੀ ਕਿ ਅੰਮ੍ਰਿਤ ਹੈ, ਆਟੋ ਇਮਿਊਨ ਠੀਕ ਕਰਦੀ ਹੈ ਇਹ।
ਜੀ।
Arthritis, Hashimoto's, P C O D, P C O S, high blood sugar ਜਿਹਨੂੰ ਡਾਇਬੀਟੀਜ਼ ਕਹਿੰਦੇ ਨੇ ਤੁਸੀਂ, ਟਾਈਪ ਟੂ ਜਾਂ ਟਾਈਪ ਵਨ, ਇਹ ਆਟੋ ਇਮਿਊਨ ਨੂੰ ਵੀ ਰਿਵਰਸ ਕਰਦੀ ਹੈ। ਇਹ ਉਹਨਾਂ 'ਚ ਬਹੁਤ ਹੈਲਪ ਕਰਦੀ ਹੈ।
ਤਾਂ ਜੇ ਕਿਸੇ ਨੇ ਇਸ ਦਾ ਫਾਇਦਾ ਲੈਣਾ ਹੈ, ਉਹਨੂੰ ਕਿੱਥੇ ਆਉਣਾ ਪਵੇਗਾ, ਕਿਵੇਂ ਤੁਹਾਡੇ ਨਾਲ ਉਹ ਸੰਪਰਕ ਕਰੂ, ਅਤੇ ਫਿਰ ਜਿਵੇਂ ਇਸ ਨੂੰ ਇੱਕ ਵਾਰ ਹੀ ਯੂਜ਼ ਕਰਨਾ, ਇੱਕ ਪੈਕੇਜ ਹੀ ਲੈਣਾ, ਜਾਂ ਫਿਰ ਲਾ ਲਓ ਵੀ ਇੱਕ ਸਾਲ ਦੇ ਵਿੱਚ ਜਾਂ ਕਿੰਨੇ ਕੁ ਸਮੇਂ ਬਾਅਦ ਇਸ ਦੀ ਵਰਤੋਂ ਆ ਜਿਹੜੀ ਉਹ ਕਰਨੀ ਚਾਹੀਦੀ ਹੈ?
ਦੇਖੋ, ਪ੍ਰਾਇਮਰੀ ਰਿਜ਼ਲਟਸ ਲੈਣ ਲਈ ਅੱਛੇ ਅਸੀਂ ਦੋ ਸਿਟਿੰਗਸ ਤਾਂ ਹੀ ਬਹੁਤ ਚੀਪ ਰੱਖੀਆਂ ਹੋਈਆਂ ਨੇ।
ਜੀ।
ਬੰਦੇ ਨੂੰ ਰਿਜ਼ਲਟਸ ਮਿਲ ਜਾਂਦੇ ਆ।
ਜੀ।
ਹਜ਼ਾਰ ਰੁਪਏ 'ਚ ਬੰਦਾ ਦੋ ਸਿਟਿੰਗਸ ਕਰਦਾ, ਉਹਨੂੰ ਲੱਗਦਾ ਯਾਰ ਮੈਨੂੰ ਬੈਨੀਫਿਟ ਹੋ ਰਿਹਾ, ਮਗਰ ਐਕਚੁਅਲ 'ਚ ਸਿਟਿੰਗ ਦੀ ਪ੍ਰਾਈਸ ਅੱਠ ਸੌ ਰੁਪਏ ਹੈ।
ਜੀ।
ਉਹ ਸਿਰਫ ਪਹਿਲੀ ਦੋ ਪ੍ਰਮੋਸ਼ਨ ਵਾਲੀ ਹੈ।
ਜੀ। ਜੀ।
ਉਹ ਤੋਂ ਬਾਅਦ ਉਹ ਪੈਕੇਜ ਲਏਗਾ ਤਾਂ ਉਹਨੂੰ ਪੰਜ ਸੌ ਰੁਪਏ ਦੀ ਪੈਣੀ ਹੈ, ਕਿਉਂਕਿ ਅਸੀਂ ਵੀ ਚਾਹੁੰਦੇ ਹਾਂ ਬੰਦਾ ਪੂਰੇ ਬੈਨੀਫਿਟ ਲਵੇ।
ਜੀ। ਜੀ।
ਫਿਰ ਲੈਟਸ ਸੇ ਬੰਦੇ ਨੂੰ ਪ੍ਰੋਬਲਮ ਜ਼ਿਆਦਾ ਹੈ, ਅਸੀਂ ਉਹਨੂੰ ਕਹਾਂਗੇ ਮਹੀਨਾ ਲਏ, ਪੰਦਰਾਂ ਦਿਨ ਦਾ ਗੈਪ ਪਾਏ, ਮਹੀਨੇ 'ਚ ਵੀਹ ਦਿਨ ਲੈਣੀ ਹੈ, ਤਾਂ ਹਫ਼ਤੇ ਜਿਵੇਂ ਚਾਰ ਜਾਂ ਪੰਜ ਦਿਨ ਲੈਣੀ ਹੈ, ਡੇਲੀ ਨਹੀਂ ਲੈਣੀ।
ਜੀ। ਜੀ। ਜੀ।
ਫਿਰ ਇੱਕ ਮਹੀਨਾ ਕਰਕੇ ਪੰਦਰਾਂ ਦਿਨ ਦਾ ਗੈਪ ਪਾਏਗਾ, ਉਹਨੂੰ ਆਪਣੀ ਬਾਡੀ 'ਚ ਫਰਕ ਦਿਖੇਗਾ, ਫਿਰ ਉਹ ਕੰਟੀਨਿਊ ਕਰ ਸਕਦਾ। ਤਾਂ ਮੈਂ ਇਹ ਨਹੀਂ ਹੈ ਕਿ ਪੂਰੀ ਜ਼ਿੰਦਗੀ ਲੈਣਾ ਪੈਣਾ।
ਜੀ। ਜੀ।
ਲੈਟਸ ਸੇ ਬਹੁਤ ਬੁਰੀ ਕੰਡੀਸ਼ਨ ਵਾਲਾ ਬੰਦਾ ਤਿੰਨ ਮਹੀਨੇ ਮੈਕਸਿਮਮ ਲਏਗਾ, ਉਹ ਵੀ ਗੈਪ ਪਾ ਪਾ ਕੇ।
ਜੀ।
ਹਾਂਜੀ,
ਯਾਨੀ ਕਿ ਮਹੀਨਾ ਸਰਵਿਸ ਲਈ, ਫਿਰ ਪੰਦਰਾਂ ਦਿਨ ਦਾ ਗੈਪ, ਫਿਰ ਮਹੀਨਾ ਸਰਵਿਸ ਲਈ, ਫਿਰ ਪੰਦਰਾਂ ਦਿਨ ਦਾ ਗੈਪ, ਫਿਰ ਮਹੀਨਾ ਸਰਵਿਸ ਲਈ, ਅਤੇ ਠੀਕ ਹੋ ਜਾਊਗਾ ਬਿਲਕੁਲ।
ਬਿਲਕੁਲ। ਤੇ ਜਿਹੜੀ ਚੀਜ਼ ਸਭ ਤੋਂ ਬੜੀ ਪ੍ਰੋਬਲਮ ਅੱਜ ਕੱਲ੍ਹ ਨਾਰਥ ਇੰਡੀਆ ਦੀ ਆਪਣੀ ਪ੍ਰੋਬਲਮ ਹੈ, ਗੋਡਿਆਂ 'ਚ ਗਰੀਸ ਮੁੱਕ ਗਈ, ਹਿੱਪ ਜੁਆਇੰਟ ਖਰਾਬ ਹੋਣ ਲੱਗ ਗਏ। ਇਹ ਦੁਬਾਰਾ ਤੁਹਾਡੇ ਮਸਲਸ ਨੂੰ ਰਿਲੈਕਸ ਕਰਕੇ ਗਰੀਸ ਵਾਲਾ ਜਿਹੜਾ ਇਫੈਕਟ ਹੈ ਨਾ, ਉਹਨੂੰ ਪੂਰਾ ਕਰਦਾ। ਇਹਦੇ 'ਚ ਬਹੁਤ ਹੈਲਪ ਕਰਦਾ ਜਿਹੜੇ ਲੋਕਾਂ ਦੀ ਗੋਡਿਆਂ ਦੀ ਪ੍ਰੋਬਲਮ ਆ ਗਈ, ਜਿਹੜੇ ਚੱਲ ਨਹੀਂ ਸਕਦੇ, ਜਿਨ੍ਹਾਂ ਦੇ ਗੋਡੇ ਮੁੜਨ ਲੱਗ ਗਏ, ਜਾਂ ਜਿਵੇਂ ਪੰਜਾਬੀ 'ਚ ਆਪਾਂ ਨੇ ਗਰੀਸ ਹੀ ਮੁੱਕ ਗਈ।
ਤਾਂ ਤੁਸੀਂ ਕਿਹਾ ਕਿ ਇਹ ਤੀਹ ਮਿੰਟ ਦੌੜਨ ਦੇ ਬਰਾਬਰ ਹੈ। ਲੋਕ ਤਾਂ ਕਹਿਣਗੇ ਵੀ ਇਹ ਲੈਣ ਨਾਲੋਂ ਅਸੀਂ ਤੀਹ ਮਿੰਟ ਦੌੜ ਹੀ ਲੈਂਦੇ ਹਾਂ, ਨਾਲੇ ਸਾਡਾ ਪੰਜ ਸੌ ਰੁਪਈਆ ਬਚ ਜੂ, ਨਾਲੇ ਸਾਡੇ ਸਰੀਰ ਦਾ ਜ਼ੋਰ ਜਿਹਾ ਲੱਗ ਜੂਗਾ।
ਦੇਖੋ, ਐਕਚੁਅਲ 'ਚ ਉਹ ਸੱਚੀ ਗੱਲ ਹੈ, ਉਹ ਬਹੁਤ ਅੱਛੀ ਹੈ, ਮਗਰ ਲੋਕੀ ਦੌੜਦੇ ਕਿੰਨੇ ਸਪੀਡ 'ਤੇ ਹੈ?
ਜੀ।
ਲੋਕੀ ਜੋਗ ਨਹੀਂ ਕਰ ਪਾਉਂਦੇ ਚਾਰ ਤੋਂ ਸੱਤ ਮਿੰਟ ਅੱਜ ਦੇ ਟਾਈਮ 'ਚ।
ਜੀ।
ਰਨਿੰਗ ਦੀ ਗੱਲ ਤਾਂ ਦੂਰ ਹੈ, ਜੋਗਿੰਗ ਨਹੀਂ ਹੁੰਦੀ ਲੋਕਾਂ ਤੋਂ ਇਕੱਠੀ। ਤੁਸੀਂ ਇਮੇਜਿਨ ਕਰੋ, ਉਹ ਨਹੀਂ ਨਾ ਗੱਲ ਕਰਨੀ ਕਿ ਤਿੰਨ ਮਿੰਟ ਭੱਜੇ, ਪੰਜ ਮਿੰਟ ਸੈਰ ਕਰੀ, ਤਿੰਨ ਮਿੰਟ ਭੱਜੇ, ਐਂ ਅੱਧਾ ਘੰਟਾ ਕਰਨ ਦੀ ਤਾਂ ਗੱਲ ਹੀ ਨਹੀਂ ਕਰ ਰਿਹਾ ਮੈਂ। ਮੈਂ ਤੁਹਾਨੂੰ ਕਨਸਟੈਂਟਲੀ ਤੀਹ ਤੋਂ ਪੈਂਤੀ ਮਿੰਟ
ਜੀ।
ਕਾਰਡੀਓ ਕਰਾ ਰਹੇ ਹਾਂ, ਹਾਰਟ ਦੀ ਪਲੈਕਿੰਗ, ਸਟੰਟ ਪੈਣਾ ਜਿਹਦੇ ਪੈਣ ਵਾਲਾ ਸੀਗਾ, ਜਿਹਨੂੰ ਹਾਰਟ ਕਮਜ਼ੋਰ ਸੀ, ਇਹ ਤਿੰਨ ਫਾਇਦੇ ਇੱਕ ਪਾਸੇ ਹੈ। ਜਿਹਨੂੰ ਕਿਡਨੀ ਦੀ ਪ੍ਰੋਬਲਮ ਹੈ, ਸੀ ਕੇ ਡੀ ਕਹਿੰਦੇ ਆ ਨਾ, ਕ੍ਰੋਨਿਕ ਕਿਡਨੀ ਡਿਜ਼ੀਜ਼, ਉਹਦੇ 'ਚ ਹੈਲਪ ਕਰਦਾ। ਜਿਹਦਾ ਕ੍ਰੈਟਿਨਿਨ ਵਧਿਆ ਆ ਰਿਹਾ, ਉਹਨੂੰ ਹੈਲਪ ਕਰਦਾ। ਅੱਜ ਕੱਲ੍ਹ ਦੇ ਬੱਚਿਆਂ ਨੂੰ ਨਵੀਂ ਪ੍ਰੋਬਲਮ ਹੈ ਜੀ, ਸਟੈਮਨਾ ਜ਼ੀਰੋ ਹੈ। ਲੈਟਸ ਸੇ ਬੱਚਿਆਂ ਨੇ ਸਾਡੇ ਕੋਲ, ਕਹਿੰਦੇ ਜੀ ਮੈਂ ਆਈ ਪੀ ਐਲ ਦੀ ਤਿਆਰੀ ਕਰ ਰਹੇ ਹਾਂ, ਮਗਰ ਸਟੈਮਨਾ ਜ਼ੀਰੋ ਹੈ। ਅਸੀਂ ਸਿਰਫ ਡਾਈਟ ਨਾਲ ਤੇ ਇਹਦੇ ਨਾਲ ਸਟੈਮਨਾ ਠੀਕ ਕਰ ਲੈਂਦੇ ਹਾਂ। ਬੰਦੇ ਦਾ ਸਟੈਮਨਾ ਡਬਲ, ਉਹਦੀ ਸਪ੍ਰਿੰਟਿੰਗ ਪਾਵਰ ਵੱਧ ਜਾਂਦੀ ਹੈ। ਤਾਂ ਐ ਨਹੀਂ ਹੈ ਕਿ ਕਿਸੇ ਨੂੰ, ਕੋਈ ਵੀ ਬੰਦਾ ਹੈਲਪ ਲੈ ਸਕਦਾ ਇਹਦੇ ਚੋਂ।
ਤਾਂ ਅਗਰ ਕਿਸੇ ਨੇ ਸਰਵਿਸ ਲੈਣੀ ਆ, ਤੁਹਾਡੇ ਕੋਲ ਆਉਣਾ ਏ, ਕਿੱਥੇ ਆਉਣਾ ਪਊਗਾ, ਕਿਵੇਂ ਤੁਹਾਡੇ ਨਾਲ ਸੰਪਰਕ ਹੋਊਗਾ ਅਤੇ ਕਦੋਂ ਕਦੋਂ, ਜਿਵੇਂ ਹਫਤੇ ਦੇ ਵਿੱਚ ਕਿੰਨੇ ਦਿਨ ਤੁਸੀਂ ਅਵੇਲੇਬਲ ਹੁੰਦੇ ਹੋ?
ਦੇਖੋ, ਮੈਂ ਤਾਂ ਅਵੇਲੇਬਲ ਸੈਵਨ ਡੇਜ਼ ਅ ਵੀਕ ਹੈ, ਮਗਰ ਅਸੀਂ ਹਫਤੇ ਚਾਰ ਵਾਰੀ ਤੋਂ ਪੰਜ ਵਾਰੀ ਇੱਕ ਬੰਦੇ ਨੂੰ ਰਿਕਮੈਂਡ ਕਰਦੇ ਹਾਂ।
ਜੀ।
ਵਿੱਚ ਨੂੰ ਜਿਵੇਂ ਦੋ ਤਿੰਨ ਦਿਨ ਲਿਆ ਇੱਕ ਗੈਪ, ਫਿਰ ਦੋ ਤਿੰਨ ਦਿਨ ਲਿਆ ਇੱਕ ਗੈਪ।
ਜੀ। ਜੀ।
ਤਾਂ ਇੱਕ ਨੰਬਰ ਕੋਠੀ ਸਿਵਲ ਲਾਈਨਸ ਹੈ ਨਾ, ਜਿਹੜਾ ਏਰੀਆ ਵਿਕਾਸ ਵਿਹਾਰ ਵੱਜਦਾ ਹੈ, ਉੱਥੇ ਸਾਡਾ ਕੋਠੀ ਚ ਲਾਇਆ ਹੋਇਆ ਮੈਨੇ।
ਜੀ, ਪਟਿਆਲੇ ਦੇ ਵਿੱਚ।
ਅਤੇ ਪਚਾਸ, ਹਾਂਜੀ ਪਟਿਆਲੇ 'ਚ, ਖਾਸ ਪਟਿਆਲੇ 'ਚ ਇੱਕ ਨੰਬਰ ਕੋਠੀ ਸਿਵਲ ਲਾਈਨ ਵਿਕਾਸ ਵਿਹਾਰ ਏਰੀਆ ਵੱਜਦਾ।
ਜੀ।
ਅਤੇ ਪਚਾਸੀ ਪਚਾਨਵੇਂ ਪਝੱਤਰ ਚਾਲੀ ਨੱਬੇ ਇਹ ਮੇਰੇ ਅਸਿਸਟੈਂਟ ਦਾ ਨੰਬਰ ਹੈ। ਤੁਸੀਂ ਇਹ ਨੰਬਰ 'ਤੇ ਕਾਲ ਕਰਕੇ ਬੁੱਕ ਕਰਕੇ ਆਉਣਾ, ਕਿਉਂਕਿ ਐਂ ਨਾ ਹੋਵੇ ਤੁਸੀਂ ਆ ਜਾਓ, ਕੋਈ ਬੈਠਾ ਆਲਰੇਡੀ।
ਜੀ।
ਅਤੇ ਇਸ 'ਚ ਇੱਕ ਵਾਰੀ 'ਚ ਦੋ ਬੰਦੇ ਬੈਠ ਸਕਦੇ ਹੈ। ਇੱਕ ਵਾਰੀ 'ਚ ਹਸਬੈਂਡ ਵਾਈਫ ਇਕੱਠੇ ਬੈਠਣਗੇ ਤਾਂ ਫਾਇਦਾ ਹੈ ਨਾ, ਅਤੇ ਜਿਵੇਂ ਕੋਈ ਦੋਸਤ ਮਿੱਤਰ ਇਕੱਠੇ ਤਾਂ ਸਾਡਾ ਵੀ ਫਾਇਦਾ ਕਿ ਦੋ ਬੰਦੇ ਇੱਕ ਵਾਰੀ 'ਚ ਕੰਮ ਹੋ ਗਿਆ ਅਤੇ ਉਹਨਾਂ ਨੂੰ ਬੋਰ ਵੀ ਨਹੀਂ ਹੁੰਦਾ, ਕਿਉਂਕਿ ਤੀਹ ਮਿੰਟ ਬੰਦਾ ਬਿਨਾਂ ਫੋਨ ਤੋਂ ਬਹਿਣਾ ਇਹਦੇ 'ਚ, ਕਿਉਂਕਿ ਫੋਨ ਦੀ
ਜੀ। ਜੀ। ਇੱਕ ਇਹ ਵੀ ਵਧੀਆ ਨਾ ਵੀ ਫੋਨ ਦਾ ਖਹਿੜਾ ਤੀਹ ਮਿੰਟ ਵਾਸਤੇ ਤਾਂ ਚੱਲ ਬੰਦਾ ਛੱਡਦਾ ਏ।
ਬਿਲਕੁਲ ਜੀ ਬਿਲਕੁਲ, ਮੈਂ ਬਹਿੰਦਾ ਬਾਹਰ ਰੱਖ ਕੇ ਬਹਿੰਦਾ ਸਾਇਲੈਂਟ ਕਰਕੇ, ਤਾਂ ਫੋਨ ਦਾ ਵੀ ਖਹਿੜਾ ਛੁੱਟ ਜਾਂਦਾ।
ਜੀ।
ਬਟ ਜਿਹੜਾ ਉਹਦੇ ਬੈਨੀਫਿਟ ਨੇ ਉਹ ਕੁਆਡਰਿਪਲ ਹੈ, ਕਿ ਚਾਰ ਗੁਣਾ ਬੈਨੀਫਿਟ ਹੈ। ਐ ਨਹੀਂ ਗਾਣੇ ਸੁਣ ਸਕਦੇ ਹੋ ਅੰਦਰ ਤੁਸੀਂ, ਉਹਦੇ ਲਈ ਸਪੀਕਰ ਹੈਗਾ ਸਾਡੇ ਕੋਲ ਜਿਹੜਾ ਅੰਦਰ ਬਲੂਟੂਥ ਨਾਲ ਚੱਲ ਜਾਏਗਾ ਅਗਰ ਤੁਸੀਂ ਚਾਹੁੰਦੇ ਹੋ।
ਜੀ।
ਬਟ ਤੁਸੀਂ ਨਾਲ ਕੋਈ ਬੈਠਾ ਹੋਏਗਾ ਤਾਂ ਬੈਨੀਫਿਟ ਹੈ, ਤੁਸੀਂ ਗੱਲਾਂ ਮਾਰਦੇ ਹੋ, ਤੁਹਾਡਾ ਟਾਈਮ ਨਿਕਲ ਜਾਂਦਾ।
ਜੀ।
ਹਾਂਜੀ।
ਤੇ ਇੱਕ ਚੀਜ਼ ਹੋਰ ਹੈ ਕਿ ਚਲੋ ਪਟਿਆਲੇ ਵਾਸ ਵਾਲਿਆਂ ਨੂੰ ਤਾਂ ਹੋ ਜਾਊਗਾ ਫਾਇਦਾ, ਜਿਹੜੇ ਮੰਨ ਲਓ ਕੋਈ ਲੁਧਿਆਣੇ ਦਾ, ਕੋਈ ਲਾ ਲਓ ਕਿਸੇ ਰਾਜਪੁਰੇ ਦਾ ਏ ਜਾਂ ਫਿਰ ਕਹਿ ਲਓ ਚੰਡੀਗੜ੍ਹ ਦਾ ਏ, ਉਹਨਾਂ ਨੂੰ ਜ਼ਰੂਰਤ ਹੈ ਇਸ ਚੀਜ਼ ਦੀ, ਤਾਂ ਉਹਨਾਂ ਨੂੰ ਮੁਸ਼ਕਿਲ ਹੋਊਗੀ, ਫਿਰ ਉਸ ਦਾ ਕੀ ਹੱਲ ਹੈ?
ਹਾਂਜੀ। ਦੇਖੋ, ਐਂ ਕਰ ਸਕਦੇ ਹੋ, ਇੱਕ ਰਾਤ ਰਹਿ ਕੇ ਚਲੇ ਜਾਣ।
ਜੀ।
ਜਿਵੇਂ ਕੱਲ੍ਹ ਅੱਜ ਰਾਤ ਆਏ, ਅੱਜ ਇੱਕ ਵਾਰੀ ਲਿਆ, ਕੱਲ੍ਹ ਸਵੇਰੇ ਨਿਕਲ ਕੇ ਲੈ ਕੇ ਨਿਕਲ ਗਏ, ਫਿਰ ਇੱਕ ਦੋ ਦਿਨ ਬਾਅਦ ਫੇਰ ਆ ਜਾਣ, ਉਹਨਾਂ ਨੂੰ ਵੰਡ ਕੇ ਲੈ ਲੈਣਗੇ।
ਜੀ। ਜੀ।
ਤਾਂ ਇੱਕ ਵਾਰੀ ਆਏ, ਦੋ ਵਾਰੀ ਲੈ ਕੇ ਚਲੇ ਜਾਣ, ਜਿਵੇਂ ਸ਼ਾਮ ਨੂੰ ਲਿੱਤਾ ਅੱਜ ਅਤੇ ਕੱਲ੍ਹ ਸਵੇਰੇ ਲੈ ਲਿਆ।
ਜੀ। ਜਾਂ ਇੱਦਾਂ ਹੋਵੇ ਨਾ, ਕਈ ਵਾਰ ਕੋਈ ਕੰਮ ਆਇਆ ਵੀ ਇੱਕ ਵਾਰ ਸਵੇਰੇ ਲੈ ਲਿਆ, ਇੱਕ ਵਾਰ ਸ਼ਾਮ ਨੂੰ ਲੈ ਲਿਆ, ਇੱਦਾਂ ਵੀ ਹੋ ਸਕਦਾ?
ਨਹੀਂ, ਉਹ ਜ਼ਿਆਦਾ ਹੋ ਜਾਏਗਾ, ਕਿਉਂਕਿ ਇਲੈਕਟ੍ਰੋਲਾਈਟਸ ਵੀ ਹੈ ਬਾਡੀ 'ਚ। ਇਹ ਤੁਹਾਡੇ ਜਦ ਪਸੀਨਾ ਨਿਕਲਦਾ ਨਾ, ਆਪਣੀ ਬਾਡੀ 'ਚੋਂ ਇਲੈਕਟ੍ਰੋਲਾਈਟਸ ਨਿਕਲਦੇ ਆ, ਉਹ ਇੱਕ ਦਿਨ 'ਚ ਤੀਹ ਪੈਂਤੀ ਮਿੰਟ ਤੋਂ ਜ਼ਿਆਦਾ ਨਹੀਂ ਦੇਵਾਂਗੇ ਅਸੀਂ, ਉਹ ਜ਼ਿਆਦਾ ਹੋ ਜਾਏਗਾ।
ਜੀ। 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 ਜੀ।
ਹਾਂਜੀ।
ਜੀ। ਤਾਂ ਬਹੁਤ ਬਹੁਤ ਧੰਨਵਾਦ ਜੀ। ਸੋ ਇੱਕ ਕਮਾਲ ਦੀ ਚੀਜ਼ ਆ ਜਿਹੜੀ ਉਹ ਤੁਹਾਨੂੰ ਦਿਖਾਈ ਹੈ। ਤਾਂ ਤੁਸੀਂ ਪਹਿਲਾਂ ਵੀ ਸੌਨਾ ਨੇ ਜਿਹੜੇ ਉਹ ਫਿਲਮਾਂ ਦੇ ਵਿੱਚ ਜ਼ਰੂਰ ਦੇਖੇ ਹੋਣੇ, ਹਾਲੀਵੁੱਡ ਦੀਆਂ ਦੇ ਵਿੱਚ, ਲੇਕਿਨ ਉਹ ਅਲੱਗ ਤਰ੍ਹਾਂ ਦੇ ਹੁੰਦੇ ਨੇ। ਪੰਜਾਬ ਦੇ ਵਿੱਚ ਜਿੰਮਾਂ ਦੇ ਵਿੱਚ ਜਾਂ ਹੋਰ ਥਾਵਾਂ 'ਤੇ ਤੁਹਾਨੂੰ ਇਹ ਚੀਜ਼ਾਂ ਮਿਲ ਜਾਣਗੀਆਂ, ਲੇਕਿਨ ਜਿਹੜੀ ਆਹ ਚੀਜ਼ ਆ ਇਹ ਤੁਹਾਨੂੰ ਕਿਤੇ ਵੀ ਨਹੀਂ ਮਿਲਣੀ। ਇਹ ਸਿਰਫ ਨਾਰਥ ਇੰਡੀਆ ਦੇ ਵਿੱਚ ਇੱਕ ਹੀ ਹੈ। ਖਾਸ ਗੱਲ ਇਹ ਹੈ ਕਿ ਇਹ ਪਟਿਆਲੇ ਸ਼ਹਿਰ ਦੇ ਵਿੱਚ ਹੈ। ਤਾਂ ਜਿਹੜੇ ਵੀ ਲੋਕ ਇਸ ਦਾ ਫਾਇਦਾ ਲੈਣਾ ਚਾਹੁੰਦੇ ਨੇ, ਉਹਨਾਂ ਨੂੰ ਪਟਿਆਲਾ ਆਉਣਾ ਪਵੇਗਾ ਅਤੇ ਸਿਹਤ ਨੂੰ ਲੈ ਕੇ ਉਹਨਾਂ ਨੂੰ ਜ਼ਰੂਰ ਵੱਡੀ ਸੌਗਾਤ ਆ ਜਿਹੜੀ ਉਹ ਮਿਲਣ ਵਾਲੀ ਹੈ।